ਸਤਿ ਸ਼੍ਰੀ ਅਕਾਲ, ਮੈਂ kanwarpreet kaur ਮਾਨ, ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਸੈਲਫ ਕੌਨਫੀਡੈਂਸ ਦੀ ਕਿ ਸੈਲਫ ਕੌਨਫੀਡੈਂਸ ਹੈ ਕੀ। ਸੈਲਫ ਕੌਨਫੀਡੈਂਸ ਉਹ ਹੈ ਕਿ ਇਹ ਨਹੀਂ ਤੁਸੀਂ ਆਪਦੇ ਚੰਗੀਆਂ ਗੱਲਾਂ ਨਾਲ ਆਪਦੇ ਆਪ ਨੂੰ ਸਵੀਕਾਰਦੇ ਹੋ, ਬਲਕਿ ਇਹ ਹੈ ਕਿ ਤੁਸੀਂ ਆਪਣੀਆਂ ਮਾੜੀਆਂ ਗੱਲਾਂ ਨਾਲ, ਆਪਣੀਆਂ ਕਮੀਆਂ ਨਾਲ ਵੀ ਆਪਦੇ ਆਪ ਨੂੰ ਸਵੀਕਾਰਦੇ ਹੋ, ਉਹਨਾਂ ਤੋਂ ਡਰਦੇ ਨਹੀਂਗੇ। ਇਹਦੇ ਤੋਂ ਡਰਨ ਦਾ ਭਾਵ ਇਹ ਹੈ ਕਿ ਜੇਕਰ ਅਸੀਂ ਕਿਸੇ ਸਭਾ 'ਚ ਜਾਂਦੇ ਹਾਂ ਤਾਂ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਚੰਗੇ ਬੁਲਾਰੇ ਨਹੀਂਗੇ, ਅਸੀਂ ਉਹ ਸਭਾ 'ਚ ਜਾ ਨਹੀਂ ਸਕਦੇ। ਪਰ ਜੇਕਰ ਤੁਹਾਡੇ ਅੰਦਰ ਕੌਨਫੀਡੈਂਸ ਹੈ ਤਾਂ ਤੁਸੀਂ ਇਹ ਸੋਚੋਗੇ ਕਿ ਨਹੀਂ, ਮੈਂ ਇੱਕ ਚੰਗਾ ਬੁਲਾਰਾ ਨਹੀਂ ਪਰ ਇੱਕ ਚੰਗਾ ਸਰੋਤਾ ਜ਼ਰੂਰ ਹਾਂ, ਮੈਂ ਉਸ ਸਭਾ 'ਚ ਜਾਵਾਂਗਾ। ਇਹ ਕੌਨਫੀਡੈਂਸ ਤੁਹਾਡੇ ਅੰਦਰ ਤੁਹਾਨੂੰ ਕਿਸੇ ਵੀ ਮੰਜ਼ਿਲ ਤੇ ਪਹੁੰਚਾ ਸਕਦਾ ਹੈ। ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਜੇਕਰ ਤੁਹਾਡੇ 'ਚ ਸੈਲਫ ਕੌਨਫੀਡੈਂਸ ਨਹੀਂ ਹੈ ਤਾਂ ਤੁਹਾਡੇ ਵਿੱਚ ਚਾਹੇ ਜਿੰਨਾ ਵੀ ਟੈਲੈਂਟ ਕਿਉਂ ਨਾ ਹੋਵੇ, ਤੁਸੀਂ ਕਦੇ ਵੀ ਸਹੀ ਸਮੇਂ ਤੇ ਤੇ ਸਹੀ ਤਰੀਕੇ ਨਾਲ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕੋਗੇ। ਪਰ ਜੇਕਰ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਤਾਂ ਸਹੀ ਤਰੀਕੇ ਨਾਲ ਆਪਣੀ ਪੇਸ਼ਕਾਰੀ ਨਹੀਂ ਕਰ ਸਕੋਗੇ। ਇਸ ਲਈ ਸੈਲਫ ਕੌਨਫੀਡੈਂਸ ਦਾ ਹੋਣਾ ਬਹੁਤ ਜ਼ਰੂਰੀ ਹੈ। ਸੈਲਫ ਕੌਨਫੀਡੈਂਸ ਆਉਂਦਾ ਕਿਉਂ ਨਹੀਂ? ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਪੂਰੀ ਦੁਨੀਆ ਜਿਹੜੀ ਉਹ ਬਹੁਤ ਕੁਝ ਕਰ ਸਕਦੀ ਹੈ, ਬਸ ਇੱਕ ਮੈਂ ਹੀ ਆ ਕਿ ਮੈਂ ਕੁਝ ਨਹੀਂ ਕਰ ਸਕਦਾ। ਜੇਕਰ ਸਾਡੇ ਤੋਂ ਕੰਮ ਕਰਦੇ ਹਾਂ ਥੋੜੀ ਜਿਹੀ ਗਲਤੀ ਹੋ ਜਾਂਦੀ ਹੈ ਤਾਂ ਵੀ ਸਾਡਾ ਕੌਨਫੀਡੈਂਸ ਲੋ ਹੋ ਜਾਂਦਾ ਹੈ। ਪਰ ਉੱਥੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਕੀ ਹੋ ਗਿਆ ਜੇ ਗਲਤੀ ਹੋ ਗਈ ਤਾਂ ਕੋਈ ਗੱਲ ਨਹੀਂ, ਮੈਂ ਨਵੇਂ ਸਿਰੇ ਤੋਂ ਸ਼ੁਰੂ ਕਰਾਂਗਾ। ਉਹਨਾਂ ਗਲਤੀਆਂ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਹੈ। ਸੈਲਫ ਕੌਨਫੀਡੈਂਸ ਦੇ ਕਾਰਨ ਹੀ ਅਸੀਂ ਘੱਟ ਮਿਹਨਤ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਸੈਲਫ ਕੌਨਫੀਡੈਂਸ ਆਉਂਦਾ ਕਿਵੇਂ ਹੈ? ਸਾਡੇ ਮਨ ਨੂੰ ਅਸੀਂ ਸ਼ਾਂਤ ਰੱਖਾਂਗੇ, ਕੋਈ ਐਕਸਰਸਾਈਜ਼ ਕਰਾਂਗੇ, ਮੈਡੀਟੇਸ਼ਨ ਕਰਾਂਗੇ ਤਾਂ ਸਾਡੇ ਅੰਦਰ ਚੰਗੇ ਵਿਚਾਰ ਆਉਣਗੇ। ਅਸੀਂ ਆਪਦੇ ਆਪ ਨਾਲ ਬੈਠਾਂਗੇ, ਆਪਦੇ ਆਪ ਨਾਲ ਰਾਬਤਾ ਕਰਾਂਗੇ, ਖੁਦ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡੇ ਅੰਦਰ ਚੰਗੇ ਵਿਚਾਰ ਆਉਣਗੇ, ਪੋਜ਼ਿਟਿਵਿਟੀ ਆਊਗੀ। ਅਸੀਂ ਕੀ ਹੋ ਗਿਆ, ਸੋਸ਼ਲ ਮੀਡੀਆ ਨਾਲ ਇੰਨਾ ਜੁੜ ਗਏ, ਸਾਡੇ ਆਲੇ ਦੁਆਲੇ ਜਿਹੜਾ ਸ਼ੋਰ ਸ਼ਰਾਬਾ ਇੰਨਾ ਹੋ ਗਿਆ ਕਿ ਸਾਨੂੰ ਖੁਦ ਨਹੀਂ ਪਤਾ ਸਾਡੇ ਅੰਦਰ ਚੱਲ ਕੀ ਰਿਹਾ। ਅਸੀਂ ਜੋ ਲੋਕ ਸਾਨੂੰ ਕਹਿ ਜਾਂਦੇ ਆ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਤਾਂ ਅਸੀਂ ਸਹਿਜੇ ਮੰਨ ਲੈਂਦੇ ਹਾਂ ਕਿ ਹਾਂ, ਇਹ ਕੰਮ ਮੈਂ ਨਹੀਂ ਕਰ ਸਕਦਾ। ਅਸੀਂ ਉਹਨੂੰ ਸੋਚ-ਸੋਚ ਕੇ ਨੈਗੇਟਿਵ ਹੋਈ ਜਾਂਦੇ ਹਾਂ। ਸਾਨੂੰ ਇਹ ਮੌਕਾ ਹੀ ਨਹੀਂ ਮਿਲਦਾ ਕਿ ਅਸੀਂ ਖੁਦ ਨਾਲ ਬੈਠ ਕੇ ਗੱਲਬਾਤ ਕਰ ਸਕੀਏ ਕਿ ਨਹੀਂ, ਮੈਂ ਇਹ ਕੰਮ ਕਰ ਸਕਦਾ, ਮੇਰੇ ਅੰਦਰ ਇੰਨੀ ਪਾਵਰ ਹੈ, ਮੈਂ ਇਸ ਕੰਮ ਨੂੰ ਕਰ ਸਕਾਂ, ਮੈਂ ਇਸ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ। ਇਹ ਕੌਨਫੀਡੈਂਸ ਸਾਡੇ ਅੰਦਰ ਆਉਂਦਾ ਹੀ ਨਹੀਂ।
ਕੌਨਫੀਡੈਂਸ ਲਿਆਉਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਪੋਜ਼ਿਟਿਵ ਲੋਕਾਂ ਨਾਲ ਬੈਠਣਾ ਚਾਹੀਦਾ ਹੈ, ਜਿਹੜੇ ਸਾਨੂੰ ਚੰਗੇ ਵਿਚਾਰ ਦੱਸ ਸਕਣ, ਜਿਹੜੇ ਸਾਨੂੰ ਅੱਗੇ ਵਧਣ ਦੇ ਰਾਹ ਦੱਸ ਸਕਣ, ਨਾ ਕਿ ਨੈਗੇਟਿਵ ਲੋਕਾਂ ਨਾਲ ਬੈਠਣਾ ਚਾਹੀਦਾ ਹੈ ਕਿ ਜਿਨ੍ਹਾਂ ਦੇ ਖੁਦ ਰਸਤੇ ਵੀ ਗਵਾਚ ਜਾਂਦੇ ਆ, ਮੰਜ਼ਿਲਾਂ ਤੇ ਪਹੁੰਚਣੀ ਤਾਂ ਬਹੁਤ ਦੂਰ ਦੀ ਗੱਲ ਹੈ। ਨੈਗੇਟਿਵ ਲੋਕਾਂ ਦੀ ਸੰਗਤ ਹੈ ਜਿਹੜੀ ਸਾਨੂੰ ਨੈਗੇਟਿਵ ਹੀ ਕਰੇਗੀ, ਪੋਜ਼ਿਟਿਵ ਲੋਕਾਂ ਦੀ ਸੰਗਤ ਸਾਨੂੰ ਪੋਜ਼ਿਟਿਵ ਕਰੇਗੀ। ਉਹ ਕਹਿੰਦੇ ਆ, ਜੈਸੀ ਸੰਗਤ ਵੈਸੀ ਰੰਗਤ। ਚੰਗੀਆਂ ਕਿਤਾਬਾਂ ਪੜ੍ਹੋ, ਉਹਨਾਂ ਲੋਕਾਂ ਨੂੰ ਪੜ੍ਹੋ ਜਿਹੜੇ ਬਹੁਤ ਮਹਾਨ ਬਣ ਗਏ, ਜਿਨ੍ਹਾਂ ਨੇ ਆਪਦੇ ਆਪ ਤੇ ਵਿਸ਼ਵਾਸ ਕਰਕੇ ਇਤਿਹਾਸ ਰਚਤੇ। ਕਿਉਂਕਿ ਜੇਕਰ ਅਸੀਂ ਆਪਦੇ ਆਪ ਨੂੰ ਨਹੀਂ ਖੋਜਾਂਗੇ ਕਿ ਅਸੀਂ ਕੌਣ ਆ, ਤਾਂ ਅਸੀਂ ਆਪਦੇ ਆਪ ਤੇ ਯਕੀਨ ਵੀ ਨਹੀਂ ਕਰ ਸਕਾਂਗੇ। ਤਾਂ ਆਪਦੇ ਆਪ ਨੂੰ ਖੋਜੋ, ਆਪਦੇ ਆਪ ਨਾਲ ਬੈਠੋ, ਲੋਕਾਂ ਤੇ ਵਿਸ਼ਵਾਸ ਨਾ ਕਰੋ ਕਿ ਲੋਕ ਕੀ ਕਹਿੰਦੇ ਨੇ। ਜੇਕਰ ਸਾਨੂੰ ਕਿਸੇ ਨੇ ਇਹ ਕਹਿਤਾ ਕਿ ਵੀ ਤੂੰ ਤਾਂ, ਤੇਰੀ ਦਿੱਖ ਠੀਕ ਨਹੀਂ ਹੈ, ਤੂੰ ਸੋਹਣਾ ਨਹੀਂ, ਤਾਂ ਸਾਨੂੰ ਪੂਰਾ ਦਿਨ ਇਹੀ ਲੱਗਿਆ ਰਹਿੰਦਾ ਕਿ ਹਾਂ, ਮੈਂ ਸੋਹਣਾ ਨਹੀਂ, ਕਿ ਮੇਰੀ ਦਿੱਖ ਠੀਕ ਨਹੀਂ। ਅਸੀਂ ਲੋਕਾਂ ਤੇ ਬਹੁਤ ਵਿਸ਼ਵਾਸ ਕਰਦੇ ਹਾਂ ਕਿ ਲੋਕ ਕੀ ਕਹਿ ਰਹੇ ਨੇ। ਤਾਂ ਲੋਕਾਂ ਨੂੰ ਹਮੇਸ਼ਾ ਨਜ਼ਰ ਅੰਦਾਜ਼ ਕਰੋ। ਜੇਕਰ ਤੁਹਾਡਾ ਕੌਨਫੀਡੈਂਸ ਲੋ ਕਰ ਰਹੇ ਹੈ, ਤੁਹਾਨੂੰ ਇਹ ਕਹਿ ਰਹੇ ਆ ਕਿ ਤੂੰ ਇਹ ਕੰਮ ਨਹੀਂ ਕਰ ਸਕਦਾ ਜਾਂ ਤੂੰ ਇਹ ਵਧੀਆ ਤਰੀਕੇ ਨਾਲ ਨਹੀਂ ਕੀਤਾ, ਤਾਂ ਉਹਨਾਂ ਲੋਕਾਂ ਨੂੰ ਭੁੱਲ ਜਾਓ, ਉਹਨਾਂ ਦੀ ਸੰਗਤ ਛੱਡ ਦਿਓ, ਉਹਨਾਂ ਨਾਲ ਮਿਲਣਾ, ਉਹਨਾਂ ਦੇ ਨਾਲ ਬੈਠਣਾ ਉੱਠਣਾ ਛੱਡ ਦਿਓ। ਬਸ ਤੁਸੀਂ ਆਪਣੇ ਕੰਮ ਤੇ ਧਿਆਨ ਦਿਓ, ਆਪਦੇ ਆਪ ਤੇ ਧਿਆਨ ਦਿਓ। ਕਦੇ ਵੀ ਕਿਸੇ ਲਈ ਸਮਾਂ ਨਾ ਬਰਬਾਦ ਕਰੋ। ਜੇਕਰ ਤੁਸੀਂ ਫ੍ਰੀ ਹੋ, ਚੰਗੀਆਂ ਕਿਤਾਬਾਂ ਪੜ੍ਹੋ, ਚੰਗੇ ਲੋਕਾਂ ਕੋਲ ਬੈਠੋ, ਆਪਦੇ ਆਪ ਨਾਲ ਬੈਠੋ, ਆਪਦੇ ਆਪ ਚੋਂ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੇ ਅੰਦਰ ਆਤਮ ਵਿਸ਼ਵਾਸ ਆ ਸਕੇ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਮੈਂਟਸ ਵਿੱਚ ਦੱਸਣਾ। ਜੇਕਰ ਤੁਸੀਂ ਵੀ ਕਿਸੇ ਕੁਝ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਹੋ, ਕਿਸੇ ਟੌਪਿਕ ਤੇ ਗੱਲਬਾਤ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।